ਰਾਜਸਥਾਨ ਤੋਂ ਰਾਜ ਸਭਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਦਾ ਬਿਆਨ ਸਾਹਮਣੇ ਆਇਆ, ਜਿਹਦੇ ਵਿੱਚ ਉਹ ਕਿਸਾਨਾਂ ਨੂੰ ਅੱਤਵਾਦੀ ਦੱਸਣ ਦਾ ਪ੍ਰਯਾਸ ਕਰ ਰਿਹਾ। ਰਾਜਨੀਤਿਕ ਪਾਰਟੀਆਂ ਇਲੈਕਸ਼ਨ ਵੇਲੇ ਦਾ ਨਾਰਾ ਦਿੰਦੀਆਂ, ਜੈ ਜਵਾਨ ਜੈ ਕਿਸਾਨ, ਲੇਕਿਨ ਜਦੋਂ ਸੱਤਾ ਹਾਸਲ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਕਿੱਦਾਂ ਕਿਸਾਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਇਹਦੀ ਤਾਜ਼ਾ ਮਿਸਾਲ ਬੀਤੇ ਕੁਝ ਦਿਨ ਪਹਿਲਾਂ ਮਿਲੀ। ਅੱਜ ਤੋਂ ਦੋ ਦਿਨ ਪਹਿਲਾਂ ਵੀ ਸੰਗਰੂਰ ਦੇ ਸੱਠ ਸਾਲ ਦੇ ਕਿਸਾਨ ਸਾਡੇ ਬਜ਼ੁਰਗ ਕੌਰ ਸਿੰਘ ਜੀ ਦਾ ਦੇਹਾਂਤ ਹੋਇਆ ਔਰ ਉਹਨਾਂ ਦੇ ਸ਼ਰਧਾਂਜਲੀ ਦੇ ਵਾਸਤੇ ਦੋ ਸ਼ਬਦ ਤਾਂ ਕੀ ਕਹਿਣੇ।
ਇੰਨੀ ਨਿਕੰਮੀ ਸਰਕਾਰ ਆ ਜਿਹੜੀ ਕਿ ਇਹਨਾਂ ਕਿਸਾਨਾਂ ਨੂੰ, ਅੰਨਦਾਤਾ ਨੂੰ ਕਹਿ ਰਹੀ ਹੈ ਕਿ ਤੁਸੀਂ ਦੇ- ਦੇਸ਼ ਧਰੋਹੀ ਹੋ।
ਕੇਂਦਰ ਦੇ ਵਿੱਚ ਤੁਹਾਡੀ ਸਰਕਾਰ ਹੋਵੇ ਬਿੱਟੂ ਜੀ, ਤੁਸੀਂ ਮੰਤਰੀ ਹੋਵੋ ਤੇ ਤੁਹਾਡੇ ਕੋਲ ਜੇ ਤੱਥ ਹੈਗੇ ਨੇ, ਤੁਹਾਡੇ ਕੋਲ ਕੋਈ ਐਸੇ ਫੈਕਟ ਨੇ, ਤਾਂ ਬਜਾਏ ਤੁਸੀਂ ਪ੍ਰੈਸ 'ਚ ਬਿਆਨ ਦੇਣ ਦੇ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ? ਆਪਦੇ ਇੰਟਰਵਿਊ 'ਚ ਕਿਹਾ ਕਿ ਇਹ ਕਿਸਾਨ ਨਹੀਂ ਹੈਗੇ, ਤੇ ਜੇਕਰ ਇਹ ਕਿਸਾਨ ਨਹੀਂ ਹੈਗੇ ਤਾਂ ਤੁਸੀਂ ਇਹਨਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ ਕਰਦੇ? ਸੋ ਇਹ ਜਿਹੜਾ ਦੋਗਲਾ ਪ੍ਰਮਾਣ ਪੰਜਾਬੀਆਂ ਨੇ ਦੇਖ ਲਿਆ, ਤਾਂ ਹੀ ਮੈਨੂੰ ਲੱਗਦਾ ਕਿ ਪੰਜਾਬ ਤੋਂ ਦੂਰ ਹੋ ਕੇ ਰਾਜਸਥਾਨ ਜਾ ਕੇ ਟਿਕਟ ਲਈ ਹੈ ਤੇ ਉੱਥੇ ਜਾ ਕੇ ਪੰਜਾਬੀਆਂ ਦੇ ਖਿਲਾਫ, ਪੰਜਾਬ ਦੇ ਕਿਸਾਨਾਂ ਦੇ ਖਿਲਾਫ ਬਿਆਨਬਾਜ਼ੀ, ਬਹੁਤ ਨਿੰਦਾ Shiv Sena ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਕਰਦੇ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਅੰਦੋਲਨ ਦੇ ਵਿੱਚ ਜਿੱਥੇ ਵੀ ਸਾਡੀ ਕੋਈ ਡਿਊਟੀ ਲੱਗਦੀ ਹੈ ਕਿਸਾਨ ਵੀਰਾਂ ਵੱਲੋਂ ਡਟ ਕੇ ਸਮਰਥਨ ਵੀ ਕਰਾਂਗੇ, ਕਿਉਂਕਿ ਜਿਹੜਾ ਅੰਦੋਲਨ ਹੈ ਉਹ ਬਿਲਕੁਲ ਸ਼ਾਂਤਮਈ ਹੈ। ਊਧਵ ਬਾਲਾ ਸਾਹਿਬ ਠਾਕਰੇ ਔਰ ਤਮਾਮ ਸਾਥੀਆਂ ਵੱਲੋਂ, ਦੁਕਾਨਦਾਰ ਵੀਰਾਂ ਵੱਲੋਂ ਅੱਜ ਸੰਯੁਕਤ ਰੂਪ ਦੇ ਵਿੱਚ ਦੇਸ਼ ਦੇ ਅੰਨਦਾਤਾ, ਜਿਨ੍ਹਾਂ ਦੀ ਬਦੌਲਤ ਸਾਨੂੰ ਸਭ ਨੂੰ ਅਨਾਜ ਮਿਲਦਾ ਹੈ, ਸਾਡੇ ਕਿਸਾਨ, ਕਿਉਂਕਿ ਇਹ ਸਾਰੇ ਰਾਜਨੀਤਿਕ ਪਾਰਟੀਆਂ ਇਲੈਕਸ਼ਨ ਵੇਲੇ ਦਾ ਨਾਰਾ ਦਿੰਦੀਆਂ, ਜੈ ਜਵਾਨ ਜੈ ਕਿਸਾਨ, ਲੇਕਿਨ ਜਦੋਂ ਸੱਤਾ ਹਾਸਲ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਕਿੱਦਾਂ ਕਿਸਾਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਇਹਦੀ ਤਾਜ਼ਾ ਮਿਸਾਲ ਬੀਤੇ ਕੁਝ ਦਿਨ ਪਹਿਲਾਂ ਮਿਲੀ। ਕਿਸਾਨੀ ਸੰਘਰਸ਼ ਪਹਿਲਾਂ ਜਦੋਂ ਹੋਇਆ ਤਾਂ ਸੈਂਕੜੇ ਕਿਸਾਨ ਸ਼ਹੀਦ ਹੋਏ ਅੰਦੋਲਨ 'ਚ, ਔਰ ਦੁਨੀਆ ਦਾ ਸਭ ਤੋਂ ਸ਼ਾਂਤਪ੍ਰਿਯ ਜਿਹੜਾ ਅੰਦੋਲਨ ਉਹ ਕਿਸਾਨਾਂ ਦਾ ਅੰਦੋਲਨ ਹੈ, ਜਿਹੜੀ ਪੂਰੀ ਦੁਨੀਆ 'ਚ ਮਿਸਾਲ ਦਿੱਤੀ ਗਈ ਹੈ। ਇਸੇ ਤਰੀਕੇ ਨਾਲ ਕਰੀਬ ਦੋ ਸੌ ਦਿਨ ਤੋਂ ਸ਼ੰਭੂ ਬਾਰਡਰ ਦੇ ਉੱਤੇ ਆਪਦੇ ਹੱਕਾਂ ਦੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਕਿਸਾਨ ਵੀਰਾਂ ਦਾ ਜਿਹੜਾ ਅੰਦੋਲਨ ਚੱਲ ਰਿਹਾ, ਔਰ ਜਿਹਦੇ 'ਚ ਮੈਂ ਸਮਝਦਾ ਦੋ ਦਰਜਨ ਦੇ ਕਰੀਬ ਕਿਸਾਨਾਂ ਦੀਆਂ ਸ਼ਹੀਦੀਆਂ ਹੋ ਗਈਆਂ। ਅੱਜ ਤੋਂ ਦੋ ਦਿਨ ਪਹਿਲਾਂ ਵੀ ਸੰਗਰੂਰ ਦੇ ਸੱਠ ਸਾਲ ਦੇ ਕਿਸਾਨ ਸਾਡੇ ਬਜ਼ੁਰਗ ਕੌਰ ਸਿੰਘ ਜੀ ਦਾ ਦੇਹਾਂਤ ਹੋਇਆ ਔਰ ਉਹਨਾਂ ਦੇ ਸ਼ਰਧਾਂਜਲੀ ਦੇ ਵਾਸਤੇ ਦੋ ਸ਼ਬਦ ਤਾਂ ਕੀ ਕਹਿਣੇ।
ਭਾਰਤੀ ਜਨਤਾ ਪਾਰਟੀ ਐਦਾਂ ਕਹਿ ਲਈਏ ਜਿਹੜੀ ਦੇਸ਼ ਦੇ ਵਿੱਚ ਇਸ ਟਾਈਮ ਸੱਤਾਰੂੜ ਸਰਕਾਰ ਹੈ, ਉਹਨਾਂ ਦੇ ਮੰਤਰੀ ਔਰ ਰਾਜਸਥਾਨ ਤੋਂ ਰਾਜ ਸਭਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਦਾ ਬਿਆਨ ਸਾਹਮਣੇ ਆਇਆ, ਜਿਹਦੇ ਵਿੱਚ ਉਹ ਕਿਸਾਨਾਂ ਨੂੰ ਅੱਤਵਾਦੀ ਦੱਸਣ ਦਾ ਪ੍ਰਯਾਸ ਕਰ ਰਹੇ। ਅੱਜ Shiv Sena ਵੱਲੋਂ ਕੈਂਡਲ ਮਾਰਚ ਕੱਢ ਕੇ ਭਾਰਤੀ ਜਨਤਾ ਪਾਰਟੀ ਦੇ ਲੁਧਿਆਣੇ ਦੇ ਦਫ਼ਤਰ ਦੇ ਮੂਹਰੇ ਕਿਸਾਨਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਗਈ ਹੈ। ਉੱਥੇ ਹੀ ਦੋ ਮਿੰਟ ਦਾ ਮੌਨ ਰੱਖ ਕੇ ਜਿਹੜੇ ਸ਼ਹੀਦ ਕਿਸਾਨ ਹੋਏ ਉਹਨਾਂ ਦੀ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਪ੍ਰਾਰਥਨਾ ਕੀਤੀ ਹੈ ਕਿ ਉਹਨਾਂ ਦੀ ਆਤਮਾ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਣ। ਉੱਥੇ ਹੀ ਸਦਬੁੱਧੀ ਇਹੋ ਜਿਹੇ ਲੀਡਰਾਂ ਨੂੰ ਜਿਹੜੇ ਮੈਂ ਸਮਝਦਾ ਜਨਤਾ ਵੱਲੋਂ ਨਕਾਰੇ ਗਏ ਆ, ਤੇ ਅੱਜ ਉਹਨਾਂ ਨੂੰ ਅਕਲ ਲੈਣੀ ਚਾਹੀਦੀ ਹੈ ਕਿ ਕਿਹੜੇ ਆਪਣੇ ਉਹ ਸੱਤਾ ਦੇ ਲੋਭ ਦੇ ਵਿੱਚ, ਲਾਲਚ ਦੇ ਵਿੱਚ ਦੇਸ਼ ਦੇ ਅੰਨਦਾਤਾ ਨੂੰ ਅੱਤਵਾਦੀ ਦੱਸਣ ਤੱਕ ਜਾ ਰਹੇ ਆ। ਦੋ ਦਿਨ ਪਹਿਲਾਂ ਤੁਹਾਡੇ ਸਭ ਦੇ ਚੈਨਲਾਂ ਤੇ ਮੈਂ ਸੁਣਿਆ ਕਿ Ravneet Bittu ਜੋ ਰਾਜਸਥਾਨ ਤੋਂ ਜਿਨ੍ਹਾਂ ਨੂੰ ਰਾਜ ਸਭਾ ਦਾ ਭਾਜਪਾ ਨੇ ਉਮੀਦਵਾਰ ਬਣਾਇਆ ਹੈ, ਉਹ ਕਿਸ ਤਰੀਕੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਟਾਰਗੇਟ ਕਰਕੇ ਫੰਡਿੰਗ ਜਾਂ ਹੋਰ ਵੀ ਬੰਬ ਕਿਸਾਨਾਂ ਨੇ ਰੱਖੇ ਹੈ। ਵੀ ਮੈਂ ਸਮਝਦਾ ਕੋਈ ਆਮ ਇਨਸਾਨ, ਕੋਈ ਕਿਸੇ ਸੰਸਥਾ ਨੂੰ ਚਲਾਉਣ ਵਾਲਾ ਸਮਾਜ ਸੇਵੀ ਜੇ ਕਿਸੇ ਤੇ ਆਰੋਪ ਲਾਉਂਦਾ ਤਾਂ ਸਮਝ ਵੀ ਆਉਂਦੀ ਹੈ। ਕੇਂਦਰ ਦੇ ਵਿੱਚ ਤੁਹਾਡੀ ਸਰਕਾਰ ਹੋਵੇ ਬਿੱਟੂ ਜੀ, ਤੁਸੀਂ ਮੰਤਰੀ ਹੋਵੋ ਤੇ ਤੁਹਾਡੇ ਕੋਲ ਜੇ ਤੱਥ ਹੈਗੇ ਨੇ, ਤੁਹਾਡੇ ਕੋਲ ਕੋਈ ਐਸੇ ਫੈਕਟ ਨੇ, ਤਾਂ ਬਜਾਏ ਤੁਸੀਂ ਪ੍ਰੈਸ 'ਚ ਬਿਆਨ ਦੇਣ ਦੇ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ? ਪਹਿਲਾ ਸਵਾਲ। ਦੂਸਰਾ, ਤੁਸੀਂ ਆਪਦੇ ਇੰਟਰਵਿਊ 'ਚ ਕਿਹਾ ਕਿ ਇਹ ਕਿਸਾਨ ਨਹੀਂ ਹੈਗੇ, ਤੇ ਜੇਕਰ ਇਹ ਕਿਸਾਨ ਨਹੀਂ ਹੈਗੇ ਤਾਂ ਤੁਸੀਂ ਇਹਨਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ ਕਰਦੇ? ਅੱਜ ਕੇਂਦਰ ਸਰਕਾਰ ਤੇ ਹਰਿਆਣੇ ਦੀ ਜਿਹੜੀ ਬੀਜੇਪੀ ਸਰਕਾਰ ਹੈ, ਉਹਨੇ ਸ਼ਰਮ ਦੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ। ਜਿਹੜੇ ਮੈਂ ਸਮਝਦਾ ਕਿਸਾਨ ਸਾਡੇ ਦੇਸ਼ ਦੇ ਅੰਨਦਾਤਾ ਨੂੰ ਉੱਤੇ ਸ਼ੰਭੂ ਬਾਰਡਰ ਦੇ ਉੱਤੇ ਤੁਸੀਂ ਦੇਖੋ ਵੀ ਐਡੀ ਭਰਮੀ ਗਰਮੀ ਦੇ ਵਿੱਚ ਕਿੱਡਾ ਹੁਮਸ ਭਰਿਆ ਮੌਸਮ ਔਰ ਬਾਰਿਸ਼ਾਂ ਰਹੀਆਂ ਤੇ ਕਿਸਾਨ ਡਟੇ ਹੋਏ ਨੇ ਆਪਦੇ ਹੱਕਾਂ ਦੀ ਮੰਗ ਨੂੰ ਲੈ ਕੇ, ਔਰ ਕਿਸੇ ਨੂੰ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ, ਸਿਰਫ ਉੱਥੇ ਬੈਠੇ ਆ। ਤੁਸੀਂ ਉਹਨਾਂ ਦਾ ਰਾਹ ਖੋਲ੍ਹ ਦਿਓ। ਜਦ ਮਾਣਯੋਗ ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਕਹਿਤਾ ਕਿ ਤੁਸੀਂ ਉਹਨਾਂ ਦਾ ਰਾਹ ਖੋਲੋ, ਤਾਂ ਕਿਹੜੀ ਤੁਹਾਨੂੰ ਐਸੀ ਤਕਲੀਫ ਆ ਉਹਨਾਂ ਦਾ ਰਾਹ ਖੋਲ੍ਹਣ ਲਈ? ਔਰ ਇਸ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਵੀ ਉਹ ਕਿਸਾਨ ਨਹੀਂ ਹੈ, ਤੇ ਜੇਕਰ ਉਹ ਕਿਸਾਨ ਨਹੀਂ ਹੈ ਤਾਂ ਤੁਹਾਡੇ ਦੱਸਣ ਦੇ ਮੁਤਾਬਕ ਉਹਨਾਂ ਕੋਲ ਬੰਬ ਨੇ ਤੇ ਕਿਤੇ ਉਹ ਅੱਤਵਾਦੀ ਤੁਸੀਂ ਦੱਸ ਰਹੇ ਹੋ, ਤੇ ਉਹਨਾਂ ਉੱਪਰ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਅੰਦਰੋਂ ਡਰ ਵੀ ਹੈ ਤੁਹਾਨੂੰ ਵੋਟਾਂ ਦੇ ਲਾਲਚ ਦਾ ਕਿ ਪੰਜਾਬ ਦੇ ਵਿੱਚ ਜੇ ਤੁਸੀਂ ਕਾਰਵਾਈ ਕਰਦੇ ਹੋ ਵੋਟਾਂ ਤੁਹਾਡੀਆਂ ਜਿਹੜੀ ਜ਼ਮੀਨ ਖਿਸਕ ਜਾਂਦੀ ਹੈ। ਦੂਜੇ ਪਾਸੇ ਤੁਸੀਂ ਉਹਨਾਂ ਨੂੰ ਕਿਸਾਨ ਨਹੀਂ ਦੱਸ ਰਹੇ। ਸੋ ਇਹ ਜਿਹੜਾ ਦੋਗਲਾ ਪ੍ਰਮਾਣ ਪੰਜਾਬੀਆਂ ਨੇ ਦੇਖ ਲਿਆ, ਤਾਂ ਹੀ ਮੈਨੂੰ ਲੱਗਦਾ ਹੈ ਕਿ ਪੰਜਾਬ ਤੋਂ ਦੂਰ ਹੋ ਕੇ ਰਾਜਸਥਾਨ ਜਾ ਕੇ ਟਿਕਟ ਲਈ ਹੈ ਤੇ ਉੱਥੇ ਜਾ ਕੇ ਪੰਜਾਬੀਆਂ ਦੇ ਖਿਲਾਫ, ਪੰਜਾਬ ਦੇ ਕਿਸਾਨਾਂ ਦੇ ਖਿਲਾਫ ਬਿਆਨਬਾਜ਼ੀ, ਬਹੁਤ ਨਿੰਦਾ Shiv Sena ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਕਰਦੇ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਅੰਦੋਲਨ ਦੇ ਵਿੱਚ ਜਿੱਥੇ ਵੀ ਸਾਡੀ ਕੋਈ ਡਿਊਟੀ ਲੱਗਦੀ ਹੈ ਕਿਸਾਨ ਵੀਰਾਂ ਵੱਲੋਂ ਡਟ ਕੇ ਸਮਰਥਨ ਵੀ ਕਰਾਂਗੇ, ਕਿਉਂਕਿ ਜਿਹੜਾ ਅੰਦੋਲਨ ਹੈ ਉਹ ਬਿਲਕੁਲ ਸ਼ਾਂਤਮਈ ਹੈ। ਔਰ ਲਗਾਤਾਰ ਤੁਸੀਂ ਦੇਖੋ ਦੋ ਸੌ ਦਿਨ ਹੋ ਚੱਲੇ ਤੇ ਦੋ ਦਰਜਨ ਦੇ ਕਰੀਬ ਕਿਸਾਨਾਂ ਦੀਆਂ ਸ਼ਹੀਦੀਆਂ ਹੋ ਜਾਣ ਤੇ ਉਹਨਾਂ ਵਾਸਤੇ ਤਾਂ ਇੱਕ ਸ਼ਬਦ ਨਹੀਂ ਨਿਕਲਿਆ। ਤੇ ਆਰੋਪ ਉਹਨਾਂ ਦੇ ਉੱਪਰ, ਉਹ ਤੁਹਾਡੇ ਚੈਨਲਾਂ ਤੇ ਮੈਂ ਦੇਖਿਆ ਕਿ ਜਦੋਂ ਕਾਂਗਰਸ ਦੇ ਵਿੱਚ ਸੀਗੇ Bittu ਜੀ, ਤਾਂ ਉਹਦੇ ਵਿੱਚ ਕਿਸ ਤਰੀਕੇ ਨਾਲ ਹਰਜੀਤ ਗਰੇਵਾਲ, ਜੋ ਭਾਜਪਾ ਦੇ ਇੱਕ ਬੜੇ ਸੀਨੀਅਰ ਆਗੂ ਨੇ, ਉਹਨਾਂ ਨੂੰ ਜੁੱਤੀ ਮਾਰਨ ਤੱਕ ਦੀ ਗੱਲ ਚੱਲੀ। ਫਿਰ ਉਸ ਤੋਂ ਬਾਅਦ ਜਦੋਂ ਨਵੇਂ ਨਵੇਂ ਭਾਜਪਾ 'ਚ ਆਏ, ਮੰਤਰੀ ਬਣੇ, ਤਾਂ ਉਦੋਂ ਕਹਿ ਰਹੇ ਕਿ ਮੈਂ ਤਾਂ ਹੁਣ ਸਰਕਾਰ ਦੇ ਵਿੱਚ ਆ, ਕਿਸਾਨ ਮੇਰੇ ਆਪਣੇ ਨੇ, ਮੈਂ ਕਿਸਾਨਾਂ ਦਾ ਰਿਸ਼ਤੇਦਾਰ ਆ ਤੇ ਮੈਂ ਤੁਹਾਡਾ ਹੱਲ ਕਰਾਉਂਗਾ। ਤੇ ਅੱਜ ਜਦੋਂ ਰਾਜਸਥਾਨ ਜਾ ਕੇ ਟਿਕਟ ਮਿਲੀ ਹੈ ਤੇ ਉੱਥੇ ਪੱਤਰਕਾਰਾਂ ਨੂੰ ਕੀ ਕਿਹਾ ਜਾ ਰਿਹਾ ਕਿ ਇਹ ਤਾਂ ਬਾਈ ਬਾਹਰਲੀ ਫੰਡਿੰਗ ਵਾਲੇ ਨੇ, ਇਹਨਾਂ ਨੇ ਬੰਬ ਰੱਖੇ ਨੇ, ਇਹਨਾਂ ਨੇ ਹਥਿਆਰ ਰੱਖੇ ਆ। ਤੇ ਜੇ ਇਹਨਾਂ ਨੇ ਬੰਬ ਰੱਖੇ ਆ ਤਾਂ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਤੁਸੀਂ ਕੋਈ ਠੋਸ ਕਦਮ ਕਿਉਂ ਨਹੀਂ ਚੁੱਕਦੇ? ਜੇ ਵਾਕਈ ਕਿਸਾਨਾਂ ਕੋਲ ਬੰਬ ਬਰੂਦ ਹੈ ਤੁਸੀਂ ਕਹਿ ਰਹੇ ਹੋ, ਪਰ ਇੱਕ ਕੇਂਦਰੀ ਰਾਜ ਮੰਤਰੀ ਦਾ ਤੇ ਉਹਨਾਂ ਨੂੰ ਸਾਬਤ ਵੀ ਕਰਨਾ ਚਾਹੀਦਾ ਜਨਤਾ ਦੀ ਕਚਹਿਰੀ ਦੇ ਵਿੱਚ, ਨਹੀਂ ਤਾਂ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਕਿਸਾਨਾਂ ਤੋਂ, ਪੰਜਾਬ ਦੇ ਲੋਕਾਂ ਤੋਂ।
ਮੀਟਿੰਗ ਕਿੱਥੇ ਹੈ? ਸਰ ਜੀ, ਅੱਜ ਬੜੀ ਨਮੋਸ਼ੀ ਦੇ ਨਾਲ ਕਹਿਣਾ ਪੈ ਰਿਹਾ ਕਿ ਸ਼ੰਭੂ ਬੈਰੀਅਰ ਦੇ ਉੱਤੇ ਬੈਠੇ ਕਿਸਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਕਿਸਾਨ ਆਪਣੇ ਹੱਕਾਂ ਦੇ ਲਈ ਉੱਥੇ ਬੈਠੇ ਹੋਏ ਨੇ ਕਿ ਨਾ ਕਿ ਐਵੇਂ ਬਿਨਾਂ ਗੱਲ ਤੋਂ ਫਜ਼ੂਲ ਲਈ ਬੈਠੇ ਹੋਏ ਨੇ। ਤੇ ਕੇਂਦਰ ਦੀ ਜਿਹੜੀ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਇੰਨੀ ਨਿਕੰਮੀ ਸਰਕਾਰ ਹੈ ਜਿਹੜੀ ਕਿ ਇਹਨਾਂ ਕਿਸਾਨਾਂ ਨੂੰ, ਅੰਨਦਾਤਾ ਨੂੰ ਕਹਿ ਰਹੀ ਹੈ ਕਿ ਤੁਸੀਂ ਦੇਸ਼ ਧਰੋਹੀ ਹੋ ਜਾਂ ਕੁਝ ਵੀ ਕਹਿ ਰਹੇ ਨੇ, ਬਿਨਾਂ ਗੱਲ ਤੋਂ ਫਜ਼ੂਲ ਬੋਲਦੇ ਨੇ। ਕਿਸਾਨ ਹੁਣ ਪਿੱਛੇ ਜੇ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ, ਅੱਛਾ ਇੱਥੇ ਲਾਡੋਵਾਲ ਟੋਲ ਟੈਕਸ ਤੇ ਬੈਠੇ ਰਹੇ, ਪੰਦਰਾਂ ਵੀਹ ਦਿਨ ਬੈਠੇ ਰਹੇ। ਉਦੋਂ ਆਮ ਜਨਤਾ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ ਤੇ ਸਰਕਾਰਾਂ ਨੇ ਉਹਨਾਂ ਨੂੰ ਨਜਾਇਜ਼ ਫਿਰ ਦਬਾਇਆ, ਉਹਨਾਂ ਨੂੰ ਨਜਾਇਜ਼ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ। ਪਰ ਮੈਂ ਇਹ ਕਹਿਣਾ ਚਾਹੁੰਦਾ, ਕਿਸਾਨ ਜਿਹੜੇ ਆ ਸਹੀ ਹੱਕਾਂ ਲਈ ਲੜਾਈ ਲੜਦੇ ਆ, ਉਹਨਾਂ ਦੇ ਨਾਲ ਖੜਿਆ ਕਰੋ ਤੇ ਉਹਨਾਂ ਦੀ ਜਿਹੜੀ ਆ ਮੌਤਾਂ ਦੇ ਜ਼ਿੰਮੇਵਾਰ ਨੇ ਜਿਹੜੇ ਆ, ਇਹ ਕੇਂਦਰ ਦੀ ਬੀਜੇਪੀ ਸਰਕਾਰ ਆ, ਮੋਦੀ ਸਰਕਾਰ ਆ, ਇਹਨੇ ਬਹੁਤ ਜ਼ਿਆਦਾ ਗਲਤ ਕੰਮ ਕੀਤੇ ਹੋਏ ਨੇ। ਇਹਨਾਂ ਦੇ ਉੱਤੇ ਪਰਚੇ ਦਰਜ ਹੋਣੇ ਚਾਹੀਦੇ ਨੇ, ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਹੋਣਾ ਚਾਹੀਦਾ।
ਵੱਲੋਂ ਸ਼ਰਧਾਂਜਲੀ ਸਮਾਰੋਹ ਕੀਤਾ ਗਿਆ, ਜਿਹਦੇ ਵਿੱਚ ਸਾਡੇ ਕਿਸਾਨ ਵੀਰ ਜਿਹੜੇ ਸ਼ਹੀਦ ਹੋ ਰਹੇ ਆ, ਉਹਨਾਂ ਦੇ ਉਹਨਾਂ ਲਈ ਅਸੀਂ ਕੈਂਡਲ ਮਾਰਚ ਕੱਢਿਆ ਤੇ ਉੱਤੋਂ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਇੱਕ ਇੱਕ ਸਰਕਾਰੀ ਨੌਕਰੀ ਜਿਹੜੇ ਸ਼ਹੀਦ ਹੁੰਦੇ ਆ ਜਾਂ ਇੱਕ ਇੱਕ ਕਰੋੜ ਰੁਪਇਆ ਦਿੱਤਾ ਜਾਵੇ, ਚਾਹੇ ਰਾਜ ਸਰਕਾਰ ਵੱਲੋਂ ਚਾਹੇ ਕੇਂਦਰ ਸਰਕਾਰ ਵੱਲੋਂ, ਕਿਉਂਕਿ ਉਹ ਸਾਰੇ ਕਿਸਾਨਾਂ ਦੇ ਹੱਕ 'ਚ ਹੀ ਬੈਠੇ ਆ। ਕੋਈ ਇਹ ਤਾਂ ਹੈ ਨਹੀਂ ਆਪਣੇ ਕੋਈ ਉਹਨਾਂ ਦਾ ਆਪਣਾ ਕੋਈ ਪਰਸਨਲ ਇਸ਼ੂ ਹੈ। ਇਸ ਕਰਕੇ ਸਰਕਾਰ ਨੂੰ ਤੇ ਰਾਜ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਇੱਕ ਇੱਕ ਸਰਕਾਰੀ ਨੌਕਰੀ ਜ਼ਰੂਰ ਦਿੱਤੀ ਜਾਵੇ। ਹਾਂਜੀ, ਨਹੀਂ ਬੰਬ ਹੈਗੇ ਤਾਂ ਕਾਰਵਾਈ ਕਰਨ ਨਾ। ਉਹ ਬੈਠੇ ਅੱਜ ਅੱਜ ਤਿੰਨ ਮਹੀਨੇ ਤੋਂ ਉੱਤੇ ਹੋ ਗਏ ਆ। ਜੇ ਉੱਥੇ ਕਰੋ ਨਾ ਸਰਚ ਵਾਰੰਟ ਕਰਨ, ਇਹ ਤਾਂ ਦੋਗਲੀ ਗੱਲ ਕਰਦੇ ਪਏ ਆ ਨਾ ਕਿ ਜਦੋਂ ਤੱਕ ਵੋਟਾਂ ਸੀਗੀਆਂ ਉਦੋਂ ਤੱਕ ਤੁਸੀਂ ਕਹਿ ਰਹੇ ਹੋ ਅਸੀਂ ਕਿਸਾਨਾਂ ਨਾਲ ਆ, ਅੱਜ ਅਸੀਂ ਵੋਟਾਂ 'ਚ ਆ ਗਏ ਆ ਬੀਜੇਪੀ ਸਰਕਾਰ ਤੇ ਅੱਜ ਤੁਸੀਂ ਆਤੰਕਵਾਦੀ ਦੱਸਣ ਲੱਗ ਗਏ। ਦੋਗਲਾ ਚਿਹਰਾ ਨਾ ਕਰਨ। ਉਹ ਉਹ ਐਮਐਸਪੀ ਦੇ ਉੱਤੇ ਉਹਨਾਂ ਦੀਆਂ ਜਿਹੜੀਆਂ ਵੀ ਮੰਗਾਂ ਵਾ ਉਹ ਪੂਰੀਆਂ ਕੀਤੀਆਂ ਜਾਣ।